ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਨਾਲਾ ਇਲਾਕੇ ਦੇ ਵਿੱਚ ਜਿਹੜੀ ਪਾਣੀ ਦੀ ਮਾਰ ਬਹੁਤ ਜ਼ਿਆਦਾ ਪਈ ਆ ਤੇ ਦੂਰੋਂ ਦੂਰੋਂ ਸਾਡੇ ਵੀਰ ਆਪਣੇ ਟਰੈਕਟਰ ਟਰਾਲੀਆਂ ਤੇ ਰਸਦਾਂ, ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚ ਰਹੇ ਨੇ। ਤੇ ਹੁਣ ਰਾਤ ਦਾ 1 ਵੱਜ ਗਿਆ ਜੀ। ਅੱਜ ਐਤਵਾਰ 7 ਸਤੰਬਰ 2025, ਰਾਤ ਦਾ 1 ਵਜਿਆ ਤੇ ਵੀਰ ਵਾਪਸ ਆ ਰਹੇ ਨੇ। ਤੇ ਇੱਥੇ ਜੋ ਕੈਂਪ ਲਾਇਆ ਅਜਨਾਲੇ, ਤੇ ਇਹਨਾਂ ਵੀਰ ਭਰਾਵਾਂ ਦੇ ਲਈ ਚਾਹ ਪਾਣੀ ਦੇ ਲਈ ਕਿ ਇਹਨਾਂ ਨੂੰ ਛਕਾਇਆ ਜਾਵੇ ਆਉਂਦਿਆਂ ਜਾਂਦਿਆਂ। ਤੇ ਆ ਪੁਲਿਸ ਮੁਲਾਜ਼ਮ ਵੀ ਗੱਡੀ ਇੱਥੇ ਖਲੋਤੀ ਆ, ਚਾਹ ਪਾਣੀ ਛਕ ਰਹੇ ਨੇ। ਤੇ ਇਹ ਵੀਰ ਭਰਾਵਾਂ ਨੂੰ ਬ੍ਰੈਡ ਨਿਊਟਰੀ ਛਕਾਈ ਜਾ ਰਹੀ ਆ। ਤੇ ਇਸੇ ਕਰਕੇ ਕੈਂਪ ਲਾਇਆ ਜੀ, ਜੋ ਇਹ ਵੀਰ ਭਰਾਵਾਂ ਨੂੰ ਛਕਾਇਆ ਜਾਵੇ ਪ੍ਰਸ਼ਾਦਾ ਪਾਣੀ, ਚਾਹ ਪਾਣੀ। ਤੇ ਆਹ ਦੇਖੋ ਆਸਣ ਲੱਗੇ ਨੇ, ਇਹ ਸੇਵਾਦਾਰ ਬੈਠੇ ਆ, ਚਾਹ ਪਾਣੀ ਛਕ ਰਹੇ ਆ। ਇਹ ਵੇਖੋ ਇੱਥੇ ਆਸਣ ਲੱਗੇ ਆ। ਆਹ ਸਾਰਾ ਭਾਂਡਾ ਟਿੰਡਾ ਜੋ ਇੱਥੇ ਗੁਰੂ ਦਾ ਲੰਗਰ ਤਿਆਰ ਹੁੰਦਾ ਆ। ਤੇ ਸੇਵਾਦਾਰ ਬੈਠੇ ਆ ਜੀ। ਤੇ ਬੈਠੇ ਆਪਾਂ ਕਿੱਥੇ ਆ? ਕੋਈ ਕਮਰਾ ਨਹੀਂ, ਕੋਈ ਕੁਝ ਨਹੀਂ। ਵੇਖੋ ਜਦੋਂ ਸੇਵਾ ਕਰਨੀ ਹੋਵੇ ਤੇ ਫਿਰ ਕਮਰੇ ਕੁਮਰੇ ਨਹੀਂ ਵੇਖੇ ਜਾਂਦੇ, ਜੰਗਲਾਂ 'ਚ ਹੀ ਮੰਗਲ ਲਾਉਣੇ ਪੈਂਦੇ ਆ, ਜੰਗਲਾਂ 'ਚ ਹੀ ਮੰਗਲ ਲਾਉਣੇ ਪੈਂਦੇ ਆ। ਤੇ ਮਹਾਰਾਜ ਕਿਰਪਾ ਕਰਨ ਪੰਜਾਬ ਦੀ, ਪੰਜਾਬ ਦੀ ਚੜ੍ਹਦੀ ਕਲਾ ਕਰਨ। ਪੰਜਾਬ ਬੜੇ ਦੁੱਖਾਂ ਦੇ ਵਿੱਚੋਂ, ਮੁਸੀਬਤਾਂ ਦੇ ਵਿੱਚੋਂ ਇਹ ਨਿਕਲਦਾ ਰਿਹਾ ਵਾ ਤੇ ਹੁਣ ਵੀ ਇਹੋ ਹੀ ਹਾਲ ਆ। ਕਦੀ ਪਾਣੀ ਦੀ ਮਾਰ ਆ ਗਈ, ਕਦੀ ਕੋਈ ਸਰਕਾਰਾਂ ਨੇ ਮਾਰ ਮਾਰ ਦਿੱਤੀ। ਤੇ ਆਹ ਵੇਖੋ ਇੱਥੇ ਆਹ ਕੈਂਪ ਲੱਗਾ ਜੀ, ਤੇ ਆਹ ਕੈਂਪ ਦੇ ਨਾਲ ਹੀ ਜਿਹੜਾ ਪਾਣੀ ਚੱਲ ਰਿਹਾ ਅਜੇ ਵੀ। ਅੱਜ 7 ਸਤੰਬਰ 2025, ਦਿਨ ਐਤਵਾਰ, ਰਾਤ ਦਾ 1 ਵਜਾ ਜੀ। ਆਹ ਪਾਣੀ ਇੱਥੋਂ ਸ਼ੁਰੂ ਹੁਣ ਲੱਥ ਗਿਆ ਕਾਫੀ ਪਾਣੀ। ਤੇ ਆਹ ਸਾਹਮਣੇ ਵਿਦਿਆਲਾ ਦਮਦਮੀ ਟਕਸਾਲ ਜਥੇਬੰਦੀ, ਦਮਦਮੀ ਟਕਸਾਲ ਦਾ ਵਿਦਿਆਲਾ ਜੀ। ਤੇ ਆਹ ਪਾਣੀ ਚੱਲ ਰਿਹਾ ਜੀ, ਦੇਖੋ।
ਆਹ ਪਾਣੀ ਚੱਲ ਰਿਹਾ ਹੈ ਅਜੇ ਵੀ, ਆਹ ਸਾਰਾ ਰਸਤਾ ਭਰਿਆ ਹੈ। ਇਹ ਵਿਦਿਆਲੇ ਵਿੱਚ ਵੀ ਪਾਣੀ ਪਹੁੰਚਿਆ, ਸਾਰੇ ਕਮਰੇ ਭਰੇ ਨੇ ਤੇ ਆਹ ਪਾਣੀ ਨਿਕਲ ਰਿਹਾ ਜੀ। ਅਜੇ ਵੀ ਗੋਡੇ ਤੋਂ ਥੋੜ੍ਹਾ ਥੋੜ੍ਹਾ ਥੱਲੇ ਪਾਣੀ ਹੋਣਾ ਜਿਹੜਾ ਜਾ ਰਿਹਾ। ਹਾਂਜੀ। ਹੋਰ ਚੰਗਾ ਜੀ ਮਹਾਰਾਜ। ਇਹ ਗੱਡੀ ਪੁਲਿਸ ਵਾਲੀ, ਇਹ ਫੇਰਾ ਫੂਰਾ ਮਾਰ ਰਹੇ ਆ ਪੁਲਿਸ ਵਾਲੇ। ਹਾਂਜੀ, ਦੇਖੋ, ਇਹ ਪਾਣੀ ਦੀ ਮਾਰ ਜਿਹੜੀ ਪਈ ਆ ਜੀ। ਤੇ ਆਹ ਸਾਹਮਣੇ ਕੈਂਪ ਲੱਗਾ ਤੇ ਮਹਾਰਾਜ ਸੇਵਾ ਗੁਰੂ ਸਾਹਿਬ ਲੈ ਰਹੇ ਆ। ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੀ ਮੁਸੀਬਤ ਬਣੀ ਆ ਪੰਜਾਬ ਦੇ ਉੱਪਰ, ਪਾਣੀ ਦੀ ਮਾਰ ਪਈ ਆ, ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਇਸ ਦੁੱਖ ਦੇ ਵਿੱਚ ਵੀ ਚੜ੍ਹਦੀ ਕਲਾ ਬਖਸ਼ਣ। ਇਹ ਡੇਰੇ ਲੱਗੇ ਆ ਜੀ, ਵੇਖੋ, ਗੁਰੂ ਦਾ ਲੰਗਰ ਪਾਣੀ ਵਰਤ ਰਿਹਾ ਜੀ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।